ਹੁਣ ਇੰਜਨ ਵੱਜ ਰਹੇ ਨੇ। ਓ ਸੀਸ ਲਿਆਇਆ ਦਿੱਲੀਓਂ ਭਾਈ ਜੱਟਾ ਹਿੰਮਤ ਮਾਰਿਓ ਨੇ, ਡਰ ਨੀ ਰੱਖਿਆ ਮੌਤ ਦਾ, ਉਹਨੇ ਡਰ ਨੀ ਰੱਖਿਆ ਮੌਤ ਦਾ, ਤੇ ਲਿਆ ਮੋਰਚਾ ਮਾਰ। ਖੜੀਆਂ ਸੰਗਤਾਂ ਵਿੱਚ ਉਡੀਕਦੇ, ਖੜੀਆਂ ਸੰਗਤਾਂ ਵਿੱਚ ਉਡੀਕਦੇ ਓ। ਖੜੀਆਂ ਸੰਗਤਾਂ ਵਿੱਚ ਉਡੀਕਦੇ ਤੇ ਆਨੰਦਪੁਰੀ ਦਰਬਾਰ ਮੱਥਾ ਤੇ ਗੁਰਾਂ ਦੇ ਸੀਸ ਨੂੰ, ਮੱਥਾ ਤੇ ਗੁਰਾਂ ਦੇ ਸੀਸ ਨੂੰ ਤੇ ਰਜ ਰਜ ਕੀਤਾ ਪਿਆਰ। ਮਾਂ ਗੁਜਰੀ ਸਿੰਘਾਂ ਆਖਦੀ, ਮਾਂ ਗੁਜਰੀ ਸਿੰਘਾਂ ਆਖਦੀ, ਸਿੱਖਾਂ ਧੰਨ ਤੇਰਾ ਉਪਕਾਰ, ਵੇਖੀ ਮੌਤ ਉਹਨਾਂ ਨੂੰ ਮਾਰਨਾ, ਵੇਖੀ ਮੌਤ ਉਹਨਾਂ ਨੂੰ ਮਾਰਨਾ, ਜਿਹੜੇ ਸਕਦੇ ਮੌਤ ਬੰਗਾਰ। ਨੌ ਸਾਲਾ ਬਚਪਨ ਬੋਲਿਆ। ਇੱਕ ਬਹੁਤ ਸਾਰਾ ਮਾਨ ਬਹੁਤ ਕਲਿਆਣ ਮਹਾ ਕਲਿਆਣ ਪ੍ਰਮਾਤਮਾ ਨਾਮ ਉਹਨੇ ਜਾਣ ਜਾਣ। ਜਿੰਨੀਆਂ ਵੀ ਸੰਗਤਾਂ ਚੱਲ ਕੇ ਆਏ ਕਦਮ ਕਦਮ ਲੇਖੇ ਵਿੱਚ ਲਾਵੇ, ਤਿਲ ਫੁੱਲ ਭੇਟਾਵਾਂ ਸਤਿਗੁਰ ਮਨਜ਼ੂਰ ਕਰੇ, ਦਿਨ ਦੁੱਗਣੇ ਚੌਗੁਣੀ ਤਰੱਕੀ ਬਖਸ਼ਣ। ਨੌ ਸਾਲਾ ਬਚਪਨ ਬੋਲਿਆ ਓ। ਇਧਰੋਂ ਸਾਡੀ ਮਾਤਾ ਜੀ ਵੱਲੋਂ ਆਸ਼ੀਰਵਾਦ ਆਇਆ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਸਾਡੇ ਛੋਟੇ ਛੋਟੇ ਬੱਚਿਆਂ ਵੱਲੋਂ ਬਹੁਤ ਸਾਰਾ ਮਾਣ ਪਰਮਾਤਮਾ ਇਹਨੂੰ ਕੌਣ ਭੁੱਲ ਸਕਦਾ। ਧਰਮ ਯੁੱਧ ਵਿੱਚ ਹੁੰਦੇ ਨੇ ਪੇਸ਼ ਬੱਚੇ, ਆਪਣੇ ਮੁਲਕ ਦੇ ਆਣ ਦੀ ਸ਼ਾਨ ਖਾਤਰ ਝੱਲਦੇ ਰਹੇ ਨੇ ਦੁੱਖ ਹਮੇਸ਼ ਬੱਚੇ। ਉਹ ਦੁਨੀਆ ਪੂਜਦੇ ਅੱਜ ਸਰਹੰਦ ਸਫਰੀ, ਜਿਹੜੇ ਕੰਧਾਂ ਦੇ ਵਿੱਚ ਨੇ ਦਸ ਮੇਸ਼ ਬੱਚੇ। ਉਹ ਵੀ ਬੱਚੇ ਸਨ ਭਾਈ ਸੱਤ ਸਾਲ ਦੇ, ਨੌ ਸਾਲ ਦੇ, ਜਿਨ੍ਹਾਂ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੂੰ ਆਪਾਂ ਬਾਬਾ ਜੀ ਕਹਿ ਕੇ ਸਤਿਕਾਰ ਦੇ ਨਾਲ ਨਾਮ ਲੈਂਦੇ ਆ, ਜ਼ਿਕਰ ਕਰ ਜਾਂਦਾ। ਹਾਂਜੀ, ਦਿਓ ਧਿਆਨ। ਗੁਪਤ ਦਾਨ ਮਹਾ ਕਲਿਆਣ, ਪਰਮਾਤਮਾ ਨਾਮ ਨੇ ਜਾਣੀ ਜਾਣ। ਕੌਣ ਕਾਲਾ ਬਚਪਨ ਬੋਲਿਆ ਹੈ, ਉੱਚੀ ਸੋਚ ਵਿਚਾਰ ਤੇਰੀ ਵੇਖ ਦਲੇਰੀ ਜੋਧਿਆ, ਤੇਰੀ ਵੇਖ ਦਲੇਰੀ ਜੋਧਿਆ, ਸਾਡਾ ਦਿਲ ਕਰਦਾ ਸਤਿਕਾਰ। ਕੌਣ ਤੇਰੇ ਬਿਨਾ ਸੂਰਮਿਆ, ਕੌਣ ਤੇਰੇ ਬਿਨਾ ਸੂਰਮਿਆ ਝੱਲ ਸਕਦਾ ਦੁੱਖ ਹਜ਼ਾਰ, ਤੈਨੂੰ ਫੜ ਲੈਸੀ ਖੁੰਮ ਦੇ। ਇਧਰੋਂ ਸਾਡੀਆਂ ਭੈਣਾਂ ਵੱਲੋਂ ਬਹੁਤ ਸਾਰਾ ਮਾਣ, ਗੁਪਤ ਦਾਨ ਮਹਾ ਕਲਿਆਣ, ਪਰਮਾਤਮਾ ਨਾਮ ਉਹਨਾਂ ਦੀ ਜਾਣੀ ਜਾਣ। ਇਧਰੋਂ ਸਾਡੇ ਵੀਰਾਂ ਵੱਲੋਂ ਵੀ ਬਹੁਤ ਮਾਣ, ਗੁਪਤ ਦਾਨ ਮਹਾ ਕਲਿਆਣ, ਪਰਮਾਤਮਾ ਨਾਮ ਉਹਨਾਂ ਦੀ ਜਾਣੀ ਜਾਣ। ਤੇਰੀ ਵੇਖ ਦਲੇਰੀ ਜੋਧਿਆ, ਸਾਡਾ ਦਿਲ ਕਰਦਾ ਸਤਿਕਾਰ, ਕੌਣ ਤੇਰੇ ਬਿਨਾ ਸੂਰਮਿਆ। ਇਧਰੋਂ ਛੋਟੇ ਛੋਟੇ ਬੱਚਿਆਂ ਨੇ ਬਹੁਤ ਸਾਰਾ ਮਾਣ ਕੀਤਾ, ਪਰਮਾਤਮਾ ਨੂੰ ਪੜ੍ਹਾਈ ਦਾ ਬਲ ਬਖਸ਼ੇ, ਮਾਤਾ ਪਿਤਾ ਦਾ ਆਗਿਆਕਾਰ ਵਾਲੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ। ਹੋਰ ਵੀ ਗੁਪਤ ਦਾਨ ਮਹਾ ਕਲਿਆਣ, ਪਰਮਾਤਮਾ ਉਹਨਾਂ ਜਾਣੀ ਜਾਣ। ਸਾਡੀ ਮਾਤਾ ਜੀ ਵੱਲੋਂ ਆਸ਼ੀਰਵਾਦ ਭੇਜਿਆ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਸਾਡੀ ਮਾਤਾ ਜੀ ਨੂੰ। ਅਸੀਂ ਆਸ਼ੀਰਵਾਦ ਤਾਂ ਦੇ ਨਹੀਂ ਸਕਦੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਹਨ। ਜੇ ਅਸੀਸ ਉਠਾ ਕੇ ਲੈ ਗਿਆ, ਕਹਿੰਦੇ ਸੀਸ ਉਠਾ ਕੇ ਲੈ ਗਿਆ ਓ। ਕਹਿੰਦੇ ਸੀਸ ਉਠਾ ਕੇ ਲੈ ਗਿਆ ਕੋਈ ਸੇਵਕ ਸੇਵਾਦਾਰ, ਦਿਨ ਸੀ ਵੀ ਅੰਨੀ ਕਰ ਗਿਆ, ਦਿਨ ਸੀ ਵੀ ਅੰਨੀ ਕਰ ਗਿਆ ਹੈ ਮੁਗਲਾਂ ਦੀ ਸਰਕਾਰ, ਜਿੰਨਾ ਰਾਹਾਂ ਵਿੱਚੋਂ ਲੰਘਿਆ, ਜਿੰਨਾ ਰਾਹਾਂ ਵਿੱਚੋਂ।
ਲੰਘਿਆ ਉਹ ਧਰਤੀ ਦਿੱਤੀ ਤਾਰ, ਰੰਗ ਰੇਤੇ ਗੁਰ ਦੇ ਬੇਟਿਆ, ਰੰਗ ਰੇਤੇ ਗੁਰ ਦੇ ਬੇਟਿਆ। ਰੰਗ ਰੇਤੇ ਗੁਰ ਦੇ ਬੇਟਿਆ, ਤੇਰੀ ਹੋਈ ਜੈ ਜੈਕਾਰ। ਮੇਰੇ ਦਿਲ ਦੇ ਤਖਤ ਤੇ ਬੈਠ ਕੇ, ਮੇਰੇ ਦਿਲ ਦੇ ਤਖਤ ਤੇ ਬੈਠ ਕੇ ਮੇਰੇ ਤਪਦਾ ਕਾਲਜਾ ਠਾਰ। ਜਿਹਨੂੰ ਸਤਿਗੁਰ ਦੇਵੇ ਸ਼ਕਤੀਆਂ, ਜਿਹਨੂੰ ਸਤਿਗੁਰ ਦੇਵੇ ਸ਼ਕਤੀਆਂ, ਉਹਨੂੰ ਆ ਨਹੀਂ ਸਕਦੀ ਹਾਰ। ਜਿੰਨਾ ਚਿਰ ਦੁਨੀਆ ਤੇ ਰਹਿਣਗੇ, ਜਿੰਨਾ ਚਿਰ ਦੁਨੀਆ ਤੇ ਰਹਿਣਗੇ। ਜੀਵਨ ਸਿੰਘ ਪ੍ਰੇਮੀ ਜੱਗ ਤੇ ਤੇਰੀ ਹੋਈ ਜੈ ਜੈਕਾਰ, ਤੇਰੀ ਹੋਈ ਜੈ ਜੈਕਾਰ। ਇੰਨਾ ਕਹਿੰਦੇ ਖਿਮਾ ਦੇ ਜਾਚਕਾਂ ਜੀ, ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।